ਨਿਤ ਦਿਨ ਆਉਂਦੀਆਂ ਅਜਿਹੀਆਂ ਖਬਰਾਂ ਜਿਸ ਦੇ ਵਿੱਚ ਘਰ ਦੇ ਰਹਿੰਦੇ ਜੀ ਹੀ ਇੱਕ ਦੂਸਰੇ ਨੂੰ ਖਤਮ ਕਰ ਰਹੇ ਨੇ। ਪਤੀ ਪਤਨੀ ਦਾ ਉਹ ਰਿਸ਼ਤਾ ਜੋ ਕਿ ਵਿਸ਼ਵਾਸ ਅਤੇ ਪਿਆਰ ਤੇ ਹੀ ਬਣਿਆ ਹੁੰਦਾ ਹੈ, ਨਾ ਤਾਂ ਅੱਜਕੱਲ੍ਹ ਇਸ ਰਿਸ਼ਤੇ ਦੇ ਵਿੱਚ ਪਿਆਰ ਰਿਹਾ ਅਤੇ ਨਾ ਹੀ ਕਿਸੇ ਗੱਲ ਦਾ ਭਰੋਸਾ। ਸਗੋਂ ਨਫ਼ਰਤ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਇੱਕ ਦੂਸਰੇ ਨੂੰ ਉਹ ਜਿਉਂਦਾ ਬਰਦਾਸ਼ਤ ਤੱਕ ਨਹੀਂ ਕਰ ਪਾਉਂਦੇ। ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਨੂੰ ਖਤਮ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ। ਫਾਜ਼ਿਲਕਾ ਦੇ ਪਿੰਡ ਹੋਜ ਖਾਸ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰ ਰਹੀ ਪਤਨੀ ਨੂੰ ਪਤੀ ਨੇ ਹੀ ਕੁਹਾੜੀ ਮਾਰ ਕੇ ਖਤਮ ਕਰ ਦਿੱਤਾ। ਮ੍ਰਿਤਕ ਔਰਤ ਦਾ ਪਤੀ ਸ਼ਰਾਬੀ ਵੀ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਦੋਸ਼ੀ ਪਤੀ ਨੇ ਪਹਿਲਾਂ ਵੀ ਕਈ ਵਾਰ ਆਪਣੀ ਪਤਨੀ ਦੇ ਚਰਿੱਤਰ ਤੇ ਸ਼ੱਕ ਕਰਦੇ ਹੋਏ ਉਸ ਦੀ ਕੁੱਟਮਾਰ ਕੀਤੀ ਸੀ ਅਤੇ ਅੱਜ ਜਦੋਂ ਉਹ ਖੇਤਾਂ ਦੇ ਵਿੱਚ ਕੰਮ ਕਰ ਰਹੀ ਸੀ ਤਾਂ ਗੁੱਸੇ ਦੇ ਵਿੱਚ ਆਏ ਇਸ ਪਤੀ ਦੇ ਵੱਲੋਂ ਆਪਣੀ ਪਤਨੀ ਦੀ ਜਾਨ ਲੈ ਕੇ ਉੱਥੋਂ ਰਫੂ ਚੱਕਰ ਹੋ ਗਿਆ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਔਰਤ ਪਾਲੋ ਬਾਈ ਦੇ ਪੁੱਤਰ ਗੁਰਮੇਲ ਸਿੰਘ ਨੇ ਦੱਸਿਆ ਕਿ ਉਹ ਦੋ ਭਰਾ ਤੇ ਇੱਕ ਭੈਣਾਂ ਹਨ। ਇਸ ਦਾ ਪਿਤਾ ਸੁਖਦੇਵ ਸਿੰਘ ਹੈ। ਉਸ ਦੀ ਮਾਂ ਪਾਲੋ ਬਾਈ ਦੀ ਕਈ ਵਾਰ ਉਹ ਕੁੱਟਮਾਰ ਕਰਦਾ ਸੀ ਅਤੇ ਘਰ ਦੇ ਵਿੱਚ ਅਕਸਰ ਝਗੜਾ ਵੀ ਰਹਿੰਦਾ ਹੁੰਦਾ ਸੀ। ਅੱਜ ਸਵੇਰ ਨੂੰ ਉਸ ਦੀ ਮਾਂ ਖੇਤਾਂ ਦੇ ਵਿੱਚ ਝੋਨਾ ਲਗਾ ਰਹੀ ਸੀ ਅਤੇ ਇਸੇ ਦੌਰਾਨ ਹੀ ਪਿਤਾ ਸੁਖਦੇਵ ਸਿੰਘ ਨੇ ਕੁਹਾੜੀ ਚੱਕੀ ਅਤੇ ਉਹਨਾਂ ਦੀ ਮਾਂ ਨੂੰ ਖਤਮ ਕਰ ਦਿੱਤਾ। ਮ੍ਰਿਤਕ ਦੇ ਪੁੱਤਰ ਨੇ ਆਪਣੇ ਪਿਤਾ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਸੂਚਨਾ ਮਿਲਣ ਤੇ ਡੀਐਸਪੀ ਏਆਰ ਸ਼ਰਮਾ ਵੀ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਪਹੁੰਚੇ। ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਤੋਂ ਇਸ ਸੰਬੰਧੀ ਜਾਣਕਾਰੀ ਹਾਸਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਦੋਸ਼ੀ ਵਿਅਕਤੀ ਆਪਣੀ ਪਤਨੀ ਤੇ ਸ਼ੱਕ ਕਰਦਾ ਸੀ, ਜਿਸ ਦੇ ਚਲਦੇ ਹੋਏ ਉਸਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ।
ਕੀ ਨਾਮ ਵੀਰ ਜੀ?
ਮਲਕੀਤ ਸਿੰਘ ਜੀ।
ਜਿਹਨਾਂ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀ?
ਮੇਰੀ ਭਰਜਾਈ ਸੀ।
ਕੀ ਕਾਰਨ ਹੋਇਆ ਹੈ?
ਮਾੜਾ ਮੋਟਾ ਘਰ ਦਾ ਹੀ ਮਾਮਲਾ ਸੀ।
ਬ੍ਰਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿੰਨੀ ਉਮਰ ਹੈ?
ਮੈਥੋਂ 2 ਸਾਲ ਵੱਡਾ ਜੀ।
ਤੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ?
ਉਹਦੀ ਹੋਊਗੀ ਮੇਰੇ ਕੋਲ 45 ਦੇ ਉੱਤੇ ਹੀ ਹੈ ਥੋੜੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਪਾਲੋ ਬਾਈ। ਕਿੰਨੇ ਬੱਚੇ ਨੇ?
ਦੋ ਮੁੰਡੇ, ਇੱਕ ਕੁੜੀ।
ਵਿਆਹੇ ਹੋਏ ਨੇ?
ਨਹੀਂ, ਇੱਕ ਮੁੰਡਾ ਰਹਿੰਦਾ ਹੈ ਜੀ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਜੀ।
ਕਿ ਇਹ ਰਾਤ ਦੀ ਘਟਨਾ ਹੈ?
ਨਹੀਂ, ਸੁਬਾਹ ਹੋਈ ਹੈ।
ਸਵੇਰੇ ਸਵੇਰੇ?
ਹਾਂਜੀ।
ਅਰਲੀ ਮਾਰਨਿੰਗ। ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ?
ਪਤਾ ਨਹੀਂ ਜੀ, ਮੈਂ ਤੇ ਇਹਨਾਂ ਨੂੰ ਪਤਾ, ਮੈਂ ਤਾਂ ਇੱਥੇ ਆ ਗਿਆ ਸਿੱਧਾ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਅਰਨੀਆ ਰਹਿਣਾ, ਸ਼ੇਖ ਜਮਾਲ।
ਕੀ ਨਾਮ ਹੈ ਵੀਰ ਜੀ?
ਗੁਰਮੇਲ ਸਿੰਘ।
ਤੁਹਾਡੀ ਮਾਤਾ ਜੀ ਦੀ ਮੌਤ ਹੋਈ ਹੈ?
ਹਾਂਜੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਕੀ ਗੱਲ ਰਹੀ, ਕੀ ਕਾਰਨ ਰਿਹਾ ਵੀ ਇਸ ਤਰੀਕੇ ਉਹਨਾਂ ਨੂੰ ਕਦਮ ਉਠਾਉਣਾ ਪਿਆ?
ਘਰੇਲੂ ਮਾਮਲਾ ਸੀਗਾ ਕਿ ਘਰ ਦੇ ਵਿੱਚ ਲੜਾਈ ਝਗੜਾ ਕਰਦੇ ਸੀਗੇ।
ਪੁਰਾਣਾ ਲੜਾਈ ਝਗੜਾ ਚੱਲਿਆ।
ਦਾਰੂ ਪੀ ਕੇ ਰੋਜ਼ ਹੀ ਕੁੱਟਮਾਰ ਕਰਦੇ ਸੀ।
ਇਹ ਸਵੇਰ ਦੀ ਘਟਨਾ ਹੈ?
ਹਾਂਜੀ, ਸੁਬਾਹ ਦੀ।
ਸਵੇਰ ਵੀ ਦਾਰੂ ਪੀ ਰੱਖੀ ਸੀਗੀ?
ਹਾਂ, ਕੱਲ੍ਹ ਵੀ ਦਾਰੂ ਪੀ ਰੱਖੀ, ਸਵੇਰੇ ਵੀ ਦਾਰੂ ਪੀ ਰੱਖੀ।
ਕੀ ਨਾਮ ਹੈ ਪਿਤਾ ਜੀ ਦਾ?
ਸੁਖਦੇਵ ਸਿੰਘ।
ਉਹ ਮੌਕੇ ਤੇ ਰਹਿ ਕੇ ਫਰਾਰ ਹੋ ਗਏ?
ਮੌਕੇ ਤੇ ਫਰਾਰ ਹੋ ਕੇ ਕਤਲ ਕਰ ਗਿਆ।
ਅੱਛਾ, ਇਹ ਜਿਹੜੀ ਡੈਥ ਹੋਈ ਹੈ, ਮੌਕੇ ਤੇ ਹੋ ਗਈ ਸੀ ਜਾਂ ਬਾਅਦ ਚ?
ਮੌਕੇ ਤੇ ਗੱਡੀ 'ਚ ਲਈ ਜਾਂਦੇ ਸੀ ਚੱਕ ਕੇ ਅਸੀਂ, ਉਦੋਂ ਤਾਂ ਸਾਹ ਸੀਗੇ ਜਦੋਂ ਚੱਕ ਕੇ।
ਅੱਛਾ, ਤੁਸੀਂ ਉਸ ਟਾਈਮ ਕਿੱਥੇ ਸੀ? ਬਾਕੀ ਫੈਮਿਲੀ ਮੈਂਬਰ ਕਿੱਥੇ ਸੀ?
ਅਸੀਂ ਕੰਮ ਤੇ ਸੀਗੇ, ਝੋਨਾ ਲਾਈ ਜਾਂਦੇ ਸੀ।
ਕੰਮ ਤੇ ਗਏ ਹੋਏ ਸੀਗੇ।
ਸਾਰੇ ਕੰਮ ਲੱਗੇ ਗਰੀਬ।
ਇਹ ਸਵੇਰੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ 8 ਵਜੇ ਦੀ ਹੈ।
ਸਵੇਰੇ 8 ਵਜੇ ਦੀ ਘਟਨਾ ਹੈ। 8 ਵਜੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਸ ਤਰੀਕੇ ਵਾਰਦਾਤ ਹੋ ਗਈ?
ਸਾਨੂੰ ਸਾਡੇ ਚਾਚਾ ਜੀ ਸੀਗੇ ਉੱਥੇ ਨਾਲ ਲੱਗੇ ਸੀ ਕਿਸੇ ਦੇ ਜ਼ਿਮੀਂਦਾਰਾਂ ਦੇ, ਤੇ ਉਹਨੇ ਸਾਨੂੰ ਫੋਨ ਕੀਤਾ।
ਅੱਛਾ ਜੀ।
ਉਹਨੇ ਦੇਖਿਆ ਵੀ ਇਸ ਤਰ੍ਹਾਂ ਤੁਹਾਡਾ ਡੈਡੀ ਵੀ ਆ ਕੁਹਾੜੀ ਚੱਕੀ ਫਿਰਦਾ, ਤੇਰੀ ਮੰਮੀ ਨੂੰ ਰੱਖ ਕੇ ਫਿਰਦਾ।
ਜੀ।
ਤੇ ਅਸੀਂ ਮੌਕੇ ਤੇ ਫਿਰ ਭੱਜ ਕੇ ਉੱਥੋਂ ਆਏ, ਸਾਡੇ ਆਂਦੇ ਆਂਦੇ ਸਾਨੂੰ ਵੀ ਉਹਨੇ ਕਤਲ ਕਰ ਦਿੱਤਾ।
ਜੀ, ਉਹ ਫਰਾਰ ਹੋ ਚੁੱਕੇ ਸੀਗੇ।
ਹਾਂ, ਮੌਕੇ ਤੇ ਫਰਾਰ।
ਇਹ ਕਿੰਨੇ ਟਾਈਮ ਤੋਂ ਲੜਾਈ ਝਗੜੇ ਚੱਲ ਰਹੇ ਸੀਗੇ?
ਲੜਾਈ ਝਗੜੇ ਤਾਂ ਸਟਾਰਟਿੰਗ ਤੋਂ ਚੱਲ ਰਹੇ ਆ, ਜਦ ਦੇ ਵਿਆਹ ਕੇ ਆਏ ਉਦੋਂ ਦੇ ਰੌਲੇ ਚੱਲ ਰਹੇ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ।
ਬਾਕੀ ਮੈਰਿਡ ਨੇ?
ਹਾਂਜੀ, ਬਾਕੀ ਮੇਰਾ।
ਸਿਸਟਰ ਮੈਰਿਡ ਹੈ ਤੇ ਇੱਕ ਬ੍ਰਦਰ ਮੈਰਿਡ ਹੈ।
ਹਾਂਜੀ।
ਤੇ ਰਹਿੰਦੇ ਇਕੱਠੇ ਹੀ ਹੋ ਤੁਸੀਂ?
ਇਕੱਠੇ ਰਹਿੰਦੇ।
ਤੇ ਤੁਸੀਂ ਖੇਤ ਗਏ ਹੋਏ ਸੀਗੇ?
ਅਸੀਂ ਖੇਤ।
ਕੰਮ ਗਏ ਹੋਏ ਸੀਗੇ ਤੇ ਪਿੱਛੇ ਵਾਰਦਾਤ ਹੋ ਗਈ। ਪਹਿਲੇ ਵੀ ਇਸ ਤਰੀਕੇ ਦੇ ਕੋਈ ਮਾਰਕੁੱਟ ਇਸ ਤਰੀਕੇ ਦੀ ਹੋਈ ਵੀ ਜਿਹਦੇ 'ਚ ਜਾਨਲੇਵਾ ਹਮਲਾ ਕੀਤਾ ਗਿਆ ਹੋਵੇ?
ਨਹੀਂ, ਪਹਿਲਾਂ ਕੋਈ ਜਾਣ ਵਾਲਾ ਪਹਿਲਾਂ ਤਾਂ ਨਹੀਂ, ਇੱਦਾਂ ਤਾਂ ਨਹੀਂ ਕਤਲ ਕੁਤਲ ਕਰਨ ਦੀ, ਪਹਿਲਾਂ ਸੋਟੀ ਮਾਰੇ, ਡਾਂਗ ਡੂੰਗ ਮਾਰਦਾ ਸੀਗਾ, ਉੱਦਾਂ ਕੁੱਟਦਾ ਮਾਰਦਾ ਸੀਗਾ ਵੀ ਇੱਦਾਂ ਦਾ ਕੋਈ ਕਿਰਪਾਨ ਜਾਂ ਕਾਪੇ ਕੂਪੇ ਜਾਂ ਗੰਡਾਸੀ ਕੋਈ ਚੱਕ ਕੇ ਕਦੇ ਨਹੀਂ ਮਾਰ ਗਿਆ।
ਮਾੜੀ ਮੋਟੀ ਕਰਦਾ ਸੀ, ਇੰਨੀ ਨਹੀਂ ਕਦੇ ਕੀਤੀ ਸੀ।
ਜੀ।
ਹਾਂ, ਪਹਿਲਾਂ ਉੱਦਾਂ ਕੁੱਟਦਾ ਮਾਰਦਾ ਸੀਗਾ, ਇੱਕ ਦੂਜੀ ਸੱਟ ਮਾਰਦਾ।
ਕਿੱਦਾਂ ਦੇਖਦੇ ਹੋ ਵੀ ਇਸ ਤਰੀਕੇ ਇੱਕਦਮ ਇੱਕ ਖੂਨੀ ਵਾਰਦਾਤ ਹੋ ਗਈ?
ਇਹ ਖੂਨੀ ਵਾਰਦਾਤ ਜੀ, ਇਹ ਵੀ ਸਾਡੇ ਦਾਦਾ ਜੀ ਸੀਗੇ ਵੀ ਉਹ ਵੀ 2-3 ਮਹੀਨੇ ਪਹਿਲਾਂ ਵੀ ਉਹਨਾਂ ਨੇ ਕੰਮ ਸਟਾਰਟ ਕੀਤਾ ਸੀਗਾ। ਉਹ ਵੀ ਕਿਰਪਾਨਾਂ ਕਿਰਪੂਨਾਂ ਕੱਢ ਕੇ ਮੇਰੀ ਮੰਮੀ ਨੂੰ ਇੱਕ ਵਾਰ ਧਮਕੀਆਂ ਦੇ ਕੇ ਗਿਆ ਸੀ, ਮੈਂ ਵੱਢ ਦੇਣਾ, ਐਂ ਕਰ ਦੇਣਾ, ਉਹ ਕਰ ਦੇਣਾ। ਠੀਕ ਹੈ ਜੀ। ਉਹਦੇ ਬਾਵਜੂਦ ਰਾਤ ਨੇ ਮੇਰੇ ਬੁੜੇ ਨੇ ਉਹਨੇ ਫੋਨ ਲਾਇਆ ਮੇਰੇ ਦਾਦੇ ਨੂੰ, ਤੇ ਦਾਦਾ ਮੇਰਾ ਵੀ ਉਹਨੂੰ ਬਤਾਉਂਦਾ ਰਿਹਾ, ਉਹਨੂੰ ਕਹਿੰਦਾ ਰਿਹਾ ਵੀ ਵੱਢ ਦੇ, ਫਿਰ ਐਂ ਕਰਦੇ, ਉਹ ਕਰਦੇ, ਤੇ ਵੀ ਉਹਦੇ ਕਹਿਣ ਤੋਂ ਉਹਨੇ ਵੱਢ ਦਿੱਤਾ। ਉਹਦੇ ਕਹਿਣ ਤੋਂ ਸਮਝ ਲਓ ਜਾਂ ਉਹਦੀ ਸਾਜ਼ਿਸ਼ ਸਮਝ ਲਓ।
ਮਤਲਬ ਪਰਿਵਾਰ ਵੱਲੋਂ ਸ਼ਾਇਦ ਸੀਗੀ। ਦਾਦਾ ਕਿੱਥੇ ਰਹਿੰਦਾ ਹੈ?
ਦਾਦਾ ਅਰਨੀ ਵਾਲੇ ਚਾਚੇ ਕੋਲ ਰਹਿੰਦਾ।
ਅਰਨੀ ਵਾਲੇ ਮੇਰੇ ਕੋਲ।
ਅੱਛਾ, ਹੋਰ ਨਹੀਂ ਵਾਲੇ ਰਹਿੰਦੇ ਆ। ਵੀ ਪਹਿਲੇ ਪਰਿਵਾਰਿਕ ਰਿਸ਼ਤੇ ਠੀਕ ਨਹੀਂ ਗਏ?
ਪਹਿਲਾਂ ਦਾਦਾ ਸਾਡਾ ਰਹਿੰਦਾ ਰਿਹਾ ਬਹੁਤ ਟਾਈਮ ਸਾਡੇ ਕੋਲ, 10 ਸਾਲ ਰਿਹਾ, ਘੱਟ ਤੋਂ ਘੱਟ 10 ਸਾਲ ਸਾਡੇ ਕੋਲ ਰਿਹਾ।
10 ਸਾਲ
ਤੇ ਉਹਨੇ ਬਸ ਥੋੜੇ ਮਨ ਦੇ ਵਿੱਚ ਕੋਈ ਡਾਊਟ ਉਹਨਾਂ ਦੇ ਕੋਈ ਆ ਗਿਆ ਇੱਦਾਂ ਦਾ, ਤੇ ਉਹ ਵੀ ਇੱਦਾਂ ਗਲਤ ਸ਼ਬਦ ਬੋਲਦਾ ਸੀ ਮੰਮੀ ਮੇਰੀ ਨੂੰ।
ਕੋਈ
ਸਾਡੀ ਭਰਜਾਈ ਇਹੋ ਜਿਹੀ ਨਹੀਂ ਸੀ।
ਹਾਂ ਹਾਂ,
ਕੋਈ ਜ਼ਮੀਨੀ ਵਿਵਾਦ ਤਾਂ ਨਹੀਂ ਸੀਗਾ?
ਨਾ ਨਾ, ਜ਼ਮੀਨ ਨਹੀਂ ਆਪਣਾ ਕੋਈ
ਕੋਈ ਜ਼ਮੀਨੀ ਰੌਲਾ ਨਹੀਂ ਸੀਗਾ। ਵੰਡ ਵੰਡਾਰਾ ਹੋਇਆ ਹੋਇਆ ਹੈ?
ਵੰਡ ਵੰਡਾ ਚਾਚਾ ਸਾਡੇ ਬੈਠਾ ਤੇ ਦੋ ਭਰਾ ਹੈ ਡੈਡੀ ਦੇ ਚਾਚੇ ਦੇ, ਉਹਨਾਂ ਦਾ ਵੰਡ ਵੰਡਾ ਹੋਇਆ।
ਹਾਂ, ਵੰਡ ਹੋਈ ਵੀ।
ਤੇ ਮਤਲਬ ਕਿ ਕੋਈ ਜ਼ਮੀਨੀ ਰੌਲਾ ਨਹੀਂ ਸੀਗਾ, ਕੁਝ ਨਹੀਂ ਸੀਗਾ।
ਨਾ ਨਾ, ਕੋਈ ਜ਼ਮੀਨੀ ਰੌਲਾ ਨਹੀਂ ਸੀਗਾ ਕੋਈ।
ਤੇ ਆਪਾਂ ਇਹ ਕਹਿ ਸਕਦੇ ਹਾਂ ਨਸ਼ੇ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਨਸ਼ੇ ਦੇ ਵਿੱਚ ਉਹਨੇ ਦਾਰੂ ਪੀਂਦਾ ਸੀ ਰੋਜ਼, ਤੇ ਰਾਤ ਦਾ ਬਾਹਲਾ ਜ਼ਿਆਦਾ ਸੀਰੀਅਸ ਹੋ ਗਿਆ। ਰਾਤ ਉਹਨੂੰ ਦਵਾ ਦਵਾ ਲਾਇਆ, ਰਾਤ ਟਿਕ ਗਿਆ ਸੀਗਾ। ਸੁਬਾਹ ਪਿਆ ਸੀਗਾ, ਸਾਰੇ ਸੁਬਾਹ ਕੰਮ ਤੇ ਗਿਆ ਚਲੇ ਗਏ। ਤੇ ਜਦੋਂ ਆਣ ਕੇ ਅਸੀਂ ਜਦੋਂ ਸਾਨੂੰ ਮੌਕੇ ਤੇ ਫੋਨ ਗਿਆ ਸੀ, ਫਿਰ ਕੰਮ ਤੇ ਸੀ। ਇਹ
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ, ਬਸ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਸਜ਼ਾ ਦੇਣੀ ਚਾਹੀਦੀ ਹੈ।
ਤੇ ਇਹਦੇ ਵਿੱਚ ਸਿਰਫ ਗੁਨੇਗਾਰ ਤੁਸੀਂ ਆਦੇ ਫਾਦਰ ਸਾਹਿਬ ਨੂੰ ਮੰਨਦੇ ਹੋ ਕਿ ਦਾਦਾ ਜਾਂ ਹੋਰ ਪਰਿਵਾਰਕ ਮੈਂਬਰ?
ਦੋਨੋਂ ਹੀ ਗੁਨਾਹਗਾਰ ਹੈ। ਕਤਲ ਸਾਜ਼ਿਸ਼ ਦਾਦੇ ਦੀ ਹੈ ਸਾਡੇ ਦੀ, ਤੇ ਕਤਲ ਸਾਡੇ ਬੁੜੇ ਨੇ ਕੀਤਾ, ਦਾਦੇ ਪਿਓ ਮੇਰੇ।
ਜੀ, ਧੰਨਵਾਦ।
ਸਰ, ਇੱਕ ਅੱਜ ਮਾਮਲਾ ਆਇਆ ਮਰਡਰ ਦਾ, ਉਹ ਕੀ ਪੂਰਾ ਮਾਮਲਾ?
ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੈਂਦਾ ਹੌਜ ਖਾਸ, ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ। ਉਹਨੇ ਸ਼ਰਾਬ ਪੀਤੀ ਸੀਗੀ, ਸਵੇਰ 7, 7:30 ਆਪਣੇ ਘਰ ਵਾਲੀ ਨੂੰ ਕੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਹੈ।
ਸਰ, ਇਹ ਘਰੇ ਹੀ ਕੀਤਾ ਸੀਗਾ ਉਹਨੇ ਕਤਲ?
ਨਹੀਂ, ਘਰ ਦੇ ਨੇੜੇ ਹੀ ਖੇਤਾਂ ਵਿੱਚ ਕੰਮ ਕਰ ਰਹੀ ਸੀ ਉਹ, ਪਾਲੋ ਬਾਈ ਉਹਦਾ ਨਾਂ ਸੀ, ਤੇ ਉਹਦੇ ਚਰਿੱਤਰ ਤੇ ਕੋਈ ਸ਼ੱਕ ਕਰਦਾ ਸੀ, ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਰਡਰ ਕਰ ਦਿੱਤਾ ਹੈ, ਜਿਸ ਤੇ FIR number 84 under section 103 BNS, ਜਿਹੜੀ 302 IPC ਤਹਿਤ ਅਸੀਂ ਮੁਕੱਦਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ। ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ। Thank you.